ਬਬਲਪ੍ਰੀਤ ਕੌਰ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਪੱਛਮ ਦੇ ਰੁਮਾਲ, ਠੀਕ ਹੈ। ਇਹਨਾਂ ਦੀ ਮੈਂ ਤੁਹਾਨੂੰ ਕੀਮਤ ਵੀ ਦੱਸੂੰਗੀ। ਮੈਨੂੰ ਪੱਖੀਆਂ ਵਾਲੀ ਦੀਦੀ ਨੇ, ਜਿਹਨੇ ਮੇਰੇ ਤੋਂ ਪੱਖੀਆਂ ਬਣਵਾਈਆਂ ਸੀ, ਉਹਨਾਂ ਨੇ ਮੈਨੂੰ ਕਿਹਾ ਸੀ, ਤੁਸੀਂ ਕਹਿੰਦੇ ਨਾਲ ਕੀਮਤ ਦੱਸਿਆ ਕਰੋ, ਅਗਲਾ ਡਰ ਜਾਂਦਾ ਗਾ। ਪੱਖੀਆਂ ਦੀ ਵੀ ਮੈਂ ਦੁਬਾਰੇ ਵੀਡੀਓ ਬਣਾਉਂਗੀ, ਦੁਬਾਰੇ ਦੀਦੀ ਦੀਆਂ ਬਣਾਈ ਜਾਂਦੀ ਹਾਂ, ਫਿਰ ਦੁਬਾਰੇ। ਜਿਹੜੀ ਇਹ ਇਹ ਰੁਮਾਲ ਹੈ ਜੀ, ਇਹ ਕਰੇਲਿਆਂ ਦੀ ਰੁਮਾਲ ਵੱਜਦੀ ਆ। ਆ ਦੇਖੋ, ਇਹ ਕਰੇਲਿਆਂ ਦੀ ਰੁਮਾਲ ਵੱਜਦੀ ਆ ਤੇ ਇਹਦੇ ਉੱਪਰ ਇੱਥੇ ਜਾਲੀ ਵੀ ਦਿੱਤੀ ਹੋਈ ਹੈ ਸਾਰੇ। ਆ ਦੇਖੋ, ਇਹ ਥਾਲ ਦੀ ਰੁਮਾਲ ਹੈ, ਠੀਕ ਹੈ। ਇਹਦੇ ਆਪਾਂ ਨੂੰ ਡੇਢ ਲੱਛਾ ਲੱਗ ਜੂਗਾ, ਸਵਾ ਕੁ ਲੱਛਾ ਲੱਗ ਜੂਗਾ ਪੱਛਮ ਦਾ। ਲੱਛੇ ਦੀ ਕੀਮਤ ਮੈਂ ਤੁਹਾਨੂੰ ਪਤਾ ਕਰਕੇ ਦੱਸ ਦੂੰਗੀ ਵੀ ਹੁਣ ਕਿੰਨੀ ਆ, ਠੀਕ ਹੈ। ਇਹ ਰੁਮਾਲ ਦੀ ਬੁਣਾਈ ਹੈਗੀ ਸਿਰਫ ਆਪਣੀ ਸਿਰਫ ਸੌ ਰੁਪਏ, ਸੌ ਡੇਢ ਸੌ ਰੁਪਿਆ ਵੀ। ਮੈਂ ਲਾਈਵ ਵੀ ਦੱਸਿਆ ਸੀਗਾ, ਮੈਨੂੰ ਉਦੋਂ ਮੈਂ ਕੁਛ ਕਨਫਰਮ ਜਿਹੀ ਨਹੀਂ ਸੀ, ਇਸ ਕਰਕੇ ਮੈਂ ਲਾਈਵ ਵੀ ਬੋਲੀ ਸੀਗੀ। ਜਿਹੜਾ ਆਹ ਗਾ, ਇਹ ਆਪਣੀ ਇਹ ਵੀ ਥਾਲ ਦੀ ਹੈਗੀ ਰੁਮਾਲ, ਉਹਦੇ ਰੁਮਾਲ ਨਾਲੋਂ ਇਹ ਵੱਡੀ ਹੈ ਜੀ। ਇਹ ਟਿੱਕੀਆਂ ਵਾਲੀ ਰੁਮਾਲ ਵੱਜਦੀ ਹੈ, ਟਿੱਕੀਆਂ ਵਾਲੀ। ਆ ਦੇਖੋ, ਜਿਹੜੇ ਆ ਇਹਦੇ ਨਾਲ ਦੋ ਗੇੜ ਦਿੱਤੇ ਜਾਣਗੇ, ਉਹਨਾਂ ਤੇ ਤੇ ਸਵਾ ਕੁ ਲੱਛਾ ਲੱਗੂਗਾ ਉਹਦਾ ਪੱਛਮ ਦਾ। ਇਹ ਤੇ ਆਪਣਾ ਲੱਛਾ ਵੱਧ ਲੱਗਣਗੇ, ਤਿੰਨ ਸਵਾ ਤਿੰਨ ਲੱਗਣਗੇ ਜੀ, ਠੀਕ ਹੈ। ਕੀਮਤ ਤੁਹਾਨੂੰ ਇਹਦੀ ਢਾਈ ਸੌ ਰੁਪਿਆ ਬੁਣਾਈ, ਦੋ ਸੌ ਢਾਈ ਸੌ ਇੰਨੀ ਬੁਣਾਈ ਲੱਗੂਗੀ। ਇਹ ਤੇ ਬਹੁਤ ਮੱਥਾ ਵੱਜੂਗਾ ਜੀ। ਮੈਂ ਕੀਮਤ ਦੱਸ ਤਾਂ ਦੱਸ ਰਹੀ ਹਾਂ ਦੀਦੀ ਦੀ ਉਹਦੇ ਨਾਲ। ਜਿਹੜੀ ਆਹ ਵਾਲੀ ਹੈ ਜੀ ਰੁਮਾਲ, ਆ ਦੇਖੋ, ਇਹ ਵਾਲੀ ਰੁਮਾਲ ਹੈਗੀ ਆਪਣੀ ਪ੍ਰਾਂਤ ਦੀ। ਇਹ ਤੇ ਬਹੁਤ ਜ਼ਿਆਦਾ ਲੱਛੇ ਲੱਗਣਗੇ ਪੱਛਮ ਦੇ। ਇਹਦੀ ਬੁਣਾਈ ਵੀ ਜ਼ਿਆਦਾ ਹੈ ਜੀ। ਜੇ ਕਿਸੇ ਨੇ ਬਣਵਾਉਣੀਆਂ ਹੋਈਆਂ ਤਾਂ ਮੈਨੂੰ ਕੰਟੈਕਟ ਕਰ ਸਕਦਾ। ਆ ਆਪਣਾ ਸਿਰਹਾਣਾ ਆ ਗਿਆ ਜੀ। ਮੈਂ ਇੱਕੋ ਹੀ ਸਿਰਹਾਣਾ ਲਿੱਤਾ, ਮੈਂ ਕਿਹਾ ਚੱਲ ਵੀ ਦੋ ਕੀ ਲੈਣੇ ਆ। ਇਹ ਵੀ ਪੱਛਮ ਦਾ ਸਿਰਹਾਣਾ ਰੈਡੀ ਕੀਤਾ ਹੈ। ਜੇ ਕਿਸੇ ਨੇ ਬਣਵਾਉਣਾ ਹੋਇਆ ਤਾਂ ਮੈਨੂੰ ਦੱਸ ਦਿਓ ਜੀ। ਤੇ ਆਪਾਂ ਨੂੰ ਕੋਟੀਆਂ, ਸਵੈਟਰ, ਪੱਖੀਆਂ, ਠੀਕ ਹੈ, ਤੇ ਜੋ ਵੀ ਪੱਛਮ ਦੀ ਚੀਜ਼ ਬਣਾਈ ਜਾਂਦੀ ਆ, ਚਾਦਰਾਂ ਤੇ ਸਿਰਹਾਣੇ, ਪੱਖੀਆਂ, ਸਿਰਹਾਣੇ, ਚਾਦਰਾਂ, ਝੋਲੇ, ਜੋ ਵੀ ਬਣਵਾਉਣਾ ਮੇਰੇ ਨਾਲ ਕੰਟੈਕਟ ਕਰ ਸਕਦਾ। ਅੰਤ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਠੀਕ ਹੈ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮੇਰੇ ਨਾਲ ਲਾਈਵ ਵੀ ਹੋਇਆ ਕਰੋ ਪੰਜ ਵਜੇ।